ਤਾਂ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਮੋਗਾ ਦੀ ਬਗਿਆਣਾ ਕਲੋਨੀ ਦੇ ਰਹਿਣ ਵਾਲੇ ਦੋ ਮੁਲਜ਼ਮਾਂ ਨੂੰ ਕਾਬੂ ਕਰਕੇ ਉਹਨਾਂ ਦੇ ਕੋਲੋਂ ਇੱਕ ਚੋਰੀ ਦੀ ਸਵਿਫਟ ਕਾਰ, ਮੋਟਰਸਾਈਕਲ, ਐਲਈਡੀ ਅਤੇ ਦੋ ਗੈਸ ਸਿਲੰਡਰ ਅਤੇ ਇੱਕ ਕੈਮਰਾ ਬਰਾਮਦ ਕੀਤਾ ਹੈ। ਤਾਂ ਦੋਵਾਂ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਦੱਸ ਦਈਏ, ਉਕਤ ਜਾਣਕਾਰੀ ਦਿੰਦੇ ਹੋਏ ਚੌਂਕੀ ਇੰਚਾਰਜ ਮੋਹਕਮ ਸਿੰਘ ਨੇ ਦੱਸਿਆ ਹੈ ਕਿ ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਬਸਤੀ ਬਗਿਆਣਾ ਦੇ ਰਹਿਣ ਵਾਲੇ ਵਰਿੰਦਰ ਕੁਮਾਰ ਅਤੇ ਆਕਾਸ਼ਦੀਪ ਚੋਰੀ ਆਦਿ ਦਾ ਜਿਹੜਾ ਕਿ ਸਮਾਨ ਪਿਆ, ਜਿਸ ਤੋਂ ਬਾਅਦ ਕਿ ਟੀਮ ਸਮੇਤ ਮੌਕੇ ਪਹੁੰਚੀ ਤੇ ਕਾਰ ਦੀ ਤਲਾਸ਼ੀ ਲੈਣ ਤੇ ਉਸ ਦੇ ਕੋਲ ਇੱਕ ਐਲਸੀਡੀ, ਦੋ ਗੈਸ ਸਿਲੰਡਰ ਅਤੇ ਇੱਕ ਕੈਮਰਾ ਤੇ ਹੋਰ ਵੀ ਕਈ ਘੜੀਆਂ ਵੀ ਬਰਾਮਦ ਹੋਈਆਂ ਨੇ।
ਮਾਨਯੋਗ ਐਸਐਸਪੀ ਸਾਹਿਬ ਦੇ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਹੈ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਦੇ ਤਹਿਤ ਜਿਹੜੀ ਸਾਡੀ ਗਸ਼ਤ ਪਾਰਟੀ ਜਿਹਦੀ ਅਗਵਾਈ ਹੌਲਦਾਰ ਮਨਜਿੰਦਰ ਸਿੰਘ ਕਰ ਰਿਹਾ ਸੀ, ਜਦੋਂ ਇਹ ਬੋਗੀਪੁਰਾ ਚੌਂਕ ਲਾਗੇ ਪਹੁੰਚੇ ਤਾਂ ਇਹਨਾਂ ਨੂੰ ਇਤਲਾਹ ਮਿਲੀ ਕਿ ਦਿੱਲੀ ਕਲੋਨੀ ਅੰਮ੍ਰਿਤਸਰ ਰੋਡ 'ਤੇ ਉਹ ਕਲੋਨੀ ਦੇ ਵਿੱਚ ਇੱਕ ਬਿਨਾਂ ਨੰਬਰੀ ਸਵਿਫਟ ਕਾਰ ਖੜ੍ਹੀ, ਜਿਹਦੇ ਦੋ ਨੌਜਵਾਨ ਬੈਠੇ ਨੇ, ਜੋ ਕਾਰ ਵੀ ਚੋਰੀ ਦੇ ਉਹਦੇ ਵਿੱਚ ਚੋਰੀ ਕੀਤਾ ਹੋਰ ਵੀ ਸਮਾਨ ਵੇਚਣ ਦੀ ਤਾਕ ਵਿੱਚ ਬੈਠੇ ਹੋਏ ਨੇ। ਇਹਦੇ ਇਤਲਾਹ ਮਿਲਦੇ ਇਹਨਾਂ ਨੇ ਜਾ ਕੇ ਉਹਨਾਂ ਨੂੰ ਕਾਬੂ ਕਰ ਲਿਆ। ਕਾਬੂ ਕਰਕੇ ਉਹਨਾਂ ਦੇ ਪਾਸੋਂ ਪੁੱਛਗਿੱਛ ਕੀਤੀ, ਜਿਨ੍ਹਾਂ 'ਚ ਇੱਕ ਨੇ ਨਾਂ ਆਪਣਾ ਵਰਿੰਦਰ ਕੁਮਾਰ, ਦੂਜੇ ਨੇ ਆਪਣਾ ਨਾਮ ਅਰਸ਼ਦੀਪ ਸਿੰਘ, ਦੋਨੇ ਵਾਸੀਆਂ ਨੂੰ ਬੱਗਿਆਣਾ ਬਸਤੀ ਥਾਣਾ ਸਿਟੀ ਸਾਊਥ ਦੱਸਿਆ। ਇਹਨਾਂ ਦੀ ਪੁੱਛ ਨਿਸ਼ਾਨਦੇਹੀ 'ਤੇ ਅੱਗੇ ਇੱਕ ਹੋਰ ਜਿਹੜਾ ਮੋਟਰਸਾਈਕਲ ਵੀ ਬਰਾਮਦ ਹੋਇਆ।
ਕੀ ਕੀ ਬਰਾਮਦ ਹੋਇਆ ਜੀ ਉਹਨਾਂ ਤੋਂ?
ਇੱਕ ਸਵਿਫਟ ਕਾਰ, ਇੱਕ ਐਲ ਈ ਡੀ, ਇੱਕ ਮੋਟਰਸਾਈਕਲ, ਪੰਜ ਘੜੀਆਂ, ਇੱਕ ਕੈਮਰਾ, ਦੋ ਗੈਸ ਸਿਲੰਡਰ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਇਹਨਾਂ ਦੇ?
ਹਾਂ, ਜਿਹੜਾ ਇਹਨਾਂ ਦੇ ਵਰਿੰਦਰ ਕੁਮਾਰ ਨੇ ਦੇ ਸੱਤ ਅੱਠ ਮੁਕੱਦਮੇ ਪਹਿਲਾਂ ਵੀ ਦਰਜ ਨੇ।
ਕੀ ਕਾਰਵਾਈ ਕੀ ਕਰੋਗੇ?
ਆਪਾਂ ਮੁਕੱਦਮਾ ਦਰਜ ਕਰਕੇ ਤੇ ਇਹਨਾਂ ਨੂੰ ਦੋ ਮਾਨਯੋਗ ਅਦਾਲਤ 'ਚ ਪੇਸ਼ ਕਰ ਦਿੱਤਾ। ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ। ਇਹਨਾਂ ਤੋਂ ਪੁੱਛਗਿੱਛ ਕਰਕੇ ਅੱਗੇ ਵੀ ਜਿਹੜੇ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ।